ਰਾਮ ਦੇ ਰੰਗ ਵਿੱਚ ਰੰਗਿਆ ਗੁਰਦਾਸਪੁਰ ਸ਼ਹਿਰ ਹਰ ਪਾਸੇ ਨਜ਼ਰ ਆਏ ਕੇਸਰੀ ਝੰਡੇ ਅਯੁੱਧਿਆ धाम ਵਿਖੇ ਰਾਮ ਦੀ ਮੂਰਤੀ ਸਥਾਪਨਾ ਦਿਹਾੜੇ ਤੇ ਸਜਾਈ ਗਈ ਵਿਸ਼ਾਲ ਸ਼ੋਭਾ ਯਾਤਰਾ ਪੂਰੇ ਦਾ ਪੂਰਾ ਗੁਰਦਾਸਪੁਰ ਸ਼ਹਿਰ ਅੱਜ ਪ੍ਰਭੂ ਰਾਮ ਦੇ ਰੰਗ ਵਿੱਚ ਰੰਗਿਆ ਨਜ਼ਰ ਆਇਆ। ਅਯੁੱਧਿਆ ਵਿਖੇ ਸ਼੍ਰੀ ਰਾਮ ਦੀ ਮੂਰਤੀ ਸਥਾਪਨਾ ਦਿਹਾੜੇ ਤੇ ਪਹਿਲੀ ਵਾਰ ਗੰਡੇ ਸ਼੍ਰੀ ਸਨਾਤਨ ਜਗਤ ਮੰਚ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ ਜੋ ਕੰਡਾ ਮੰਡੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੀ ਪਖਰੀਮਾ ਕਰਦੀ ਹੋਈ ਮਾਈ ਦੇ ਤਲਾਬ ਮੰਦਰ ਵਿਖੇ ਖਤਮ ਹੋਈ। ਸ਼ੋਭਾ ਯਾਤਰਾ ਦੌਰਾਨ ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ਪੂਰਾ ਸ਼ਹਿਰ ਗੂੰਜ ਉਠਿਆ ਅਤੇ ਸ਼ਹਿਰ ਦੀ ਹਰ ਦੁਕਾਨ ਕਰਤੇ ਚਬਾਰੇ ਤੇ ਕੇਸਰੀ ਰੰਗ ਦੇ ਝੰਡੇ ਨਜ਼ਰ ਆਏ। ਇਸ ਵਿਸ਼ਾਲ ਸ਼ੋਭਾ ਅਵੀਸ਼ ਸ਼ਹਿਰ ਦੇ ਤਮਾਮ ਰਾਜਨੀਤਿਕ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਆਗੂ ਹਾਜ਼ਰ ਸਨ ਪੁਲਿਸ ਲਾਈਨਾਂ ਦੇ ਬਾਹਰ ਡੀਐਸਪੀ ਅਤੇ ਐਸਐਚਓ ਸ਼ੀਟੀ ਵੱਲੋਂ ਵੀ ਸ਼ੁਭ ਯਾਤਰਾ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਸ਼ਹਿਰ ਵਿੱਚ ਵਕ-ਵਕ ਥਾਵਾਂ ਤੇ ਸ਼ੁਭ ਯਾਤਰਾ ਦੇ ਸਵਾਗਤ ਵਿੱਚ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਸ਼ਰਧਾਰੀਆਂ ਲਈ ਖਾਣ-ਪੀਣ ਦੀ ਵਸਤਾਂ ਦੇ ਸਟਾਲ ਵੀ ਲੱਗੇ ਅਯੁੱਧਿਆ ਤੋਂ ਆਈ ਸ਼੍ਰੀ ਰਾਮ ਦੀ ਮੂਰਤੀ ਪਾਲਕੀ ਵਿੱਚ विराजमानसी ਅਤੇ ਇਸ ਦੇ ਅੱਗੇ ਨਕਮਸਤਕ ਹੋ ਕੇ ਸ਼ਰਧਾਲੂਆਂ ਨੇ ਆਸ਼ੀਰਵਾਦ ਲਿਆ ਕੇਸਰੀ ਪਗੜੀਆਂ ਬਨ ਕੇ ਬੁਲੇਟ ਚਲਾ ਰਹੀਆਂ ਲੜਕੀਆਂ ਵੀ ਸ਼ੋਭਾ ਯਾਤਰਾ ਦਾ ਇੱਕ ਵਕਰਾਕਰਸ਼ਨ ਬਨਿਆ ਸ਼ੋਭਾ ਯਾਤਰਾ ਦੌਰਾਨ ਮੀਰ ਦੂਰ ਤੱਕ ਕੇਸਰੀ ਰੰਗ ਦੇ ਝੰਡੇ ਲਹਿਰਾਉਂਦੇ ਨਜ਼ਰ ਆਏ ਇਹ ਸ਼ੋਭਾ ਯਾਤਰਾ ਜਿਦਾ ਕਿ ਅੱਜ ਵਰ੍ਹੇਗੰਢ ਮਨਾ ਰਹੇ ਆਂ ਰਾਮ ਜੀ ਦੀ ਮੂਰਤੀ ਪ੍ਰਸਾਦੀ ਇਹ ਜਿਹੜੀ ਵਰ੍ਹੇਗੰਢ ਐ ਇਹਨੂੰ ਅੱਜ ਬਹੁਤ ਤਰੀਕੇ ਨਾਲ ਜਿਹੜਾ ਗੁਰਦਾਸਪੁਰ ਪੂਰਾ ਮਨਾ ਰਹਿਆ ਜੀ ਹਰ ਸ਼ੌਕ ਉਲਾਸ ਹੋ ਰਿਹਾ ਪੰਗਵਾ ਪੰਗਵਾ ਹੋ ਰਿਹਾ ਜੀ ਪੂਰਾ ਸ਼ਹਿਰ ਇਸ ਸਨਾਤਨ ਨੇ ਅੱਜ ਆਪਣਾ ਰੂਪ ਦੁਸਰਾ ਦਿਖਾਇਆ ਕਿ ਇਹ ਵਰ੍ਹੇਗੰਢ ਹਰ ਸਾਲ ਜਦੋਂ ਆਏ ਕਰੇਗੀ ਇਹ ਬਵੇ ਯੋਜਨ ਨਿਰੰਤਰ ਸਦਾ ਵਾਸਿ ਐਸਾ ਹੀ ਹੋਏਗਾ ਮੈਂ ਤੇ ਅੱਜ ਜੋ ਸੋਚਿਆ ਸੀਗਾ ਅੱਜ ਗੁਰਦਾਸਪੁਰ ਜਿਹੜਾ ਇਹ ਅਜੋਧਿਆ ਭੂਮੀ ਬਣ ਗਈ ਹੈ ਜੀ ਅੱਜ ਇੰਦੇ ਸੰਤ ਸਾਡੇ ਸਾਰੇ ਹੀ ਸਾਰੇ ਮੈਂ ਕਹਿੰਦਾ ਗੁਰਦਾਸਪੁਰ RAM ਹੋ ਗਿਆ ਜੀ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਅੱਜ ਦੀ ਇਹ ਸ਼ੋਭਾ ਯਾਤਰਾ ਸਨਾਤਨ ਜਾਗਰਣ ਮੰਚੋਲੇ ਸ਼ਹਿਰ ਦੇ ਵਿੱਚ ਬਵੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸ਼੍ਰੀ ਰਾਮ ਲਲਾ ਦਰਬਾਰ ਦੇ ਵਿੱਚ ਪਹਿਲਾ ਸਾਲ ਜਿਹੜਾ ਹੈ ਉਹ ਕੰਪਲੀਟ ਹੋਇਆ ਹੈ ਔਰ ਅੱਜ ਬੜਾ ਹਰਸ਼ਾ ਉਲਾਸ ਦੇ ਨਾਲ ਜਿਹੜਾ ਹੈ ਮਨਾਇਆ ਜਾ ਰਿਹਾ ਹੈ ਬਹੁਤ ਸਾਂਚੇ ਦਰਵਾਜੇ ਕੀ ਜੈ ਹਾਂਜੀ ਸਨਾਤਨ ਜਗਨ ਮੰਚੂਲੋਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ ਕੰਨਾ ਤੇ ਅੱਜ ਜਿਹੜਾ ਸਾਡਾ ਸ਼ੁਭ ਯਾਤਰਾ ਸੀ ਪ੍ਰਭੂ ਸ਼੍ਰੀ ਰਾਮ ਜੀ ਦੀ ਬਹੁਤ ਬਵੇਰੀ ਬਹੁਤ ਵਧੀਆ ਰਹੀ ਇਹਦੇ ਪਿੱਛੇ ਸਾਰਾ ਸੰਜੋਗ ਜਿਹੜਾ ਹੈ ਉਹ ਸ਼ਹਿਰ ਵਾਸੀਆਂ ਦਾ ਹੀ ਹੈ ਕਿਉਂਕਿ ਸ਼ਹਿਰ ਚ ਅਲੱਗ ਅਲੱਗ ਅ ਤਰ੍ਹਾਂ ਦੇ ਲੋਕਾਂ ਨੇ ਅਲੱਗ ਅਲੱਗ ਲੋਕ मतलब ਸ਼ਹਿਰ ਵਾਸੀਆਂ ਨੇ ਲੰਗਰ ਲਾਏ ਜਗਾ ਜਗਾ ਪੂਲ ਵਰਖਾ ਹੋਈ ਜਾਂ ਚੌਂਕ ਹੋਈ ਹਨੂਮਨ ਚੌਂਕ ਹੋਈ ਤੇ ਉਹਦੇ ਇਲਾਵਾ ਅ ਹੋਰ ਵੀ ਆਤਿਸ਼ਬਾਜੀ ਵੀ ਕੀਤੀ ਗਈ ਬਹੁਤ ਜ਼ਿਆਦਾ ਸ਼ਹਿਰ ਵਾਸੀਆਂ ਵੱਲੋਂ ਤੇ ਇਹ ਸਭ ਦੀ ਯੋਗਦਾਨ ਜਿਹੜਾ ਜੀ ਸ਼ਹਿਰ ਵਾਸੀਆਂ ਨੂੰ ਆਪਾਂ ਸ਼ੁਕਰੀਆ ਕਰਦੇ ਆ ਦੀ ਤੇ ਇਦਾਂ ਹੀ ਸਾਨੂੰ ਗਾਂ ਵੀ ਇਦਾਂ ਹੀ ਸ਼ੁਭਾ ਯਾਤਰਾ ਸਾਡੇ ਪ੍ਰੋਗਰਾਮਾਂ ਜਿਦਾਂ ਹੀ ਸਾਥ ਦਿੱਤਾ ਜਾਏ ਤਾਂ ਕਿ ਆਪਾਂ ਇਦਾਂ ਦੇ ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਐਤੋਂ ਵੀ ਵੱਧ ਚੜ੍ਹ ਕੇ ਕਰੀਏ ਤੇ ਬਾਕੀ ਇਹ ਸ਼੍ਰੀ ਰਾਮ ਜੀ ਦੀ ਆਪਾਂ ਪਹਿਲਾਂ ਹੀ ਪਹਿਲੇ ਦਿਨ ਤੋਂ ਕਿਹਾ ਸੀ ਜੀ ਇਹ ਸ਼੍ਰੀ ਰਾਮ ਜੀ ਦੀ ਲੀਲਾ ਜੀ ਉਹਨਾਂ ਨੇ ਆਪਣੇ ਹਿਸਾਬ ਨਾਲ ਹੀ ਰਚਣੀ ਕਿ ਅੱਜ ਉਹਨਾਂ ਨੇ ਆਪਣਾ ਫੇਰ ਸਾਰੇ ਰੰਗ ਵਿੱਚ ਆਪਣੇ ਰੰਗ ਦਾ ਭਗਵਾਨ ਨੂੰ ਤੇ ਇਦਾਂ ਹੀ ਗਾਹ ਵੀ ਬਸ ਪ੍ਰਭੂ ਰਾਮ ਜੀ ਸਾਰੇ ਸ਼ਹਿਰ ਵਾਸੀਆਂ ਦੇ ਅੱਦੇ ਆਪਣੀ ਕਿਰਪਾ ਬਣਾਈ ਰੱਖੇ ਤੇ ਸਾਡੀ ਟੀਮ ਨੂੰ ਤੇ ਸਾਨੂੰ ਬਲ ਦੇ ਕੇ ਆਪਾਂ ਇਦਾਂ ਦੇ ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਹੈ ਜਿਹੜੇ ਉਹ ਆਪਾਂ ਕਰ ਸਕੀ ਜੈ ਸ਼੍ਰੀ ਰਾਮ ਜੀ ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ ਮਾਸ਼ੀਅੱਲਾ ਅੱਜ ਜਿਹੜੀ ਕਿ ਇੱਕ ਸ਼ੋਭਾ ਯਾਤਰਾ ਸ੍ਰੀ ਸਨਾਤਨ ਜਾਗਰਣ ਮੰਚ ਤੋਂ ਲੋਕ ਹੋਆ RAM ji ਦੀ ਪ੍ਰਾਣ ਪ੍ਰਤੀਸ਼ਠਾ ਦੀ ਪਹਿਲੀ ਵਰਸ਼ ਗਾਣ ਦੇ ਮੌਕੇ ਕੱਢੀ ਗਈ ਆ ਉਹ ਯਾਤਰਾ ਬਹੁਤ ਹੀ ਸਫਲਪੂਰਵਕ ਰਹੀ ਆ ਸਫਲਪੂਰਵਕ ਤਾਂ ਹੀ ਰਹੀ ਆ ਕਿ ਸਮੂਹ ਸ਼ਹਿਰ ਨਿਵਾਸੀਆਂ ਨੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਇੱਕ ਏਕਤਾ ਦਾ ਸਬੂਤ ਦਿੱਤਾ ਜਿਹਦੇ ਕਰਕੇ ਸ਼ੋਭਾ ਯਾਤਰਾ ਬਹੁਤ ਸਫਲ ਹੋਈ ਆ ਪਰ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਨਾ ਵੀ ਇਸ ਸ਼ੋਭਾ ਯਾਤਰਾ ਨੂੰ ਸਫਲ ਬਣਾਉਣ ਦੇ ਵਿੱਚ ਪ੍ਰੈਸ ਮੀਡੀਆ ਦਾ ਬਹੁਤ ਜ਼ਿਆਦਾ ਸਹਿਯੋਗ ਸੀਗਾ ਜਿਨ੍ਹਾਂ ਦਾ ਪ੍ਰੈਸ ਮੀਡੀਆ ਦਾ ਵੀ ਮੈਂ ਧੰਨਵਾਦ ਕਰਨਾ ਔਰ ਨਾਲ ਦੀ ਨਾਲ ਹੀ ਇਹ ਆਪਣੇ ਸਮਾਜ ਨੂੰ ਔਰ ਆਪਣੀ ਸੰਸਥਾ ਦੇ ਮੈਂਬਰਾਂ ਨੂੰ ਵੀ ਇਹ ਵਧਾਈ ਦੇ ਪਾਤਰ ਨੇ ਦੇਖੋ ਮੇਰੇ ਪਿਛਲੇ 2 ਮਹੀਨੇ ਤੋਂ ਮੇਰੇ ਜਿੰਨੇ ਮੈਂਬਰ ਅਸੀਂ 20-25 ਜਾਣੇ ਆ ਸੇਰ ਤੋਂ ਹੀ ਦਿਮਰਾ ਤੇ ਇੱਕ ਕੀਤਾ ਦਾ ਸੀਗਾ ਬਾਕੀ ਅਸੀਂ ਪਹਿਲਾਂ ਵੀ ਕਹਿੰਦੇ ਸੀ ਅਸੀਂ ਭਾਵੇਂ ਦਿੰਦਾ ਤੇ ਇੱਕ ਕੀਤਾ ਪਰ ਯਾਤਰਾ ਜਿਹੜੀ ਸਫਲ ਹੋਈ ਹੈ ਉਹ ਲੋਕਾਂ ਦੇ ਸਹਿਯੋਗ ਨਾਲ ਹੋਈ ਹੈ ਸਮੂਥ ਆਰਮੀਕ ਰਾਜਨੀਤਿਕ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ ਸਹਿਯੋਗ ਦੇ ਨਾਲ ਹੀ ਸਫਲ ਹੋਈ ਹੈ ਅਸੀਂ ਤਾਂ ਸਿਰਫ ਇੱਕ ਯੋਜਨਾ ਰੱਖਿਆ ਸੀ ਉਹਨੂੰ ਸਫਲ ਜਿਹੜਾ ਵਾ ਲੋਕਾਂ ਨੇ ਕੀਤਾ ਜਾਂ ਤੁਹਾਡੇ ਵਰਗੇ ਪ੍ਰੈਸ ਮੀਡੀਆ ਦੇ ਭਰਾਵਾਂ ਨੇ ਕੀਤਾ ਜਿਨ੍ਹਾਂ ਨੇ ਇਹਦੀ ਕਵਰੇਜ ਪੂਲ ਕੀਤੀ ਆ ਔਰ ਇਹਦੀ ਐਡਵਰਟਾਈਜ਼ਮੈਂਟ ਕੋਈ ਕਸਰ ਨਹੀਂ ਛੱਡੀ ਤੁਹਾਨੂੰ ਪਲੱਸ ਦਾ ਵੀ ਬਹੁਤ ਬਹੁਤ ਧੰਨਵਾਦ ਆ ਇਹਦੇ ਵਾਸਤੇ ਮੇਰੇ ਕੋਲ ਸ਼ਬਦੀ ਨਹੀਂ ਹੈ ਵੀ ਆਪਣੇ ਸ਼ਹਿਰ ਨਿਵਾਸੀਆਂ ਦਾ ਕਿਸ ਤਰ੍ਹਾਂ ਧੰਨਵਾਦ ਕਰਾਂ ਮੇਰੇ ਕੋਲ ਇਸ ਵਾਸਤੇ ਸ਼ਬਦੀ ਨਹੀਂ ਹੈ